ਦੇਖ ਰਿਹਾ ਮੈਂ ਤਾਂ ਚਾਚੂ।
ਚੁੱਪ ਰਹੋ, ਚੁੱਪ। ਨਾ, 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 ਮੈਨੂੰ ਆਪਣੇ ਹਿਸਾਬ ਨਾਲ ਬਣਾਉਣ ਦੇ। ਇੱਕ ਮਿੰਟ ਨਵੇਂ, ਖੜ ਜਾ, ਹਜੇ ਨਾ ਛੇੜੀਂ। ਓ ਵਾਹ ਜੀ ਵਾਹ।
ਵਾਹ ਜੀ ਵਾਹ।
ਮੌਜ ਬਣ ਗਈ।
King cobra, king cobra.
ਮੌਜ ਬਣ ਗਈ ਬੇਟੇ।
ਬੇਟਾ, ਠੰਡੇ ਜੰਗਲ ਮਾ ਛੱਡ ਕੇ ਆਊਂਗਾ, ਡੰਗ ਮਾਰਨਾ ਮਾਰ ਦੀਂ, ਠੀਕ ਆ? ਗੁੱਸਾ ਨਹੀਂ ਕਰਨਾ, ਗਾਂ ਕਾ ਦੁੱਧ ਪਿਲਾਊਂਗਾ, ਠੀਕ ਆ?
ਪਿਲਾਇਆ।
ਆਹ ਦੇਖੋ ਜੀ, ਸਾਡਾ ਕੰਤਾ।
ਬੇਟਾ, ਪਿੱਛੇ ਹੋ।
ਵੀਰ।
ਉੱਥੇ ਚੱਲ।
ਕੁਲਵੰਤ ਸਿੰਘ ਕੰਤਾ।
ਚੱਲ, ਚੱਲ, ਚੱਲ।
ਪਿੰਡ ਉਲਟਪੁਰ। ਦੇਖੋ ਕਿੱਡੇ ਖਤਰਨਾਕ ਚੀਜ਼ ਨੂੰ ਕਾਬੂ ਕਰਿਆ।
ਦੇਖੋ ਜੀ, ਫੜਦੇ ਹੋਏ ਕੁਲਵੰਤ ਸਿੰਘ ਕੰਤਾ ਜੀ।
ਓਏ ਬੇਟਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਓ ਗੁੱਸਾ ਨਹੀਂ।
ਉਹ ਫੜ ਲਿਆ।
ਕਰਨਾ, ਤੂੰ ਛੱਡ ਕੇ ਆਊਂਗਾ। ਹੈ ਸਾਲਾ ਪਾਗਲ।
ਵਾਹ ਜੀ ਵਾਹ।
ਕਿਆ ਮੌਜ ਬਣ ਗਈ।
ਵਾਹ ਜੀ ਵਾਹ।
ਬੇਟੇ।
ਬਣ ਰਹੀ ਹੈ ਵੀਡੀਓ, ਚੁੱਪ ਰਹੋ, ਚੁੱਪ ਰਹੋ, ਚੁੱਪ ਰਹੋ।
ਓਏ, ਇੱਕ ਮਿੰਟ, ਹਟ ਤਾਂ ਜਾ ਯਾਰ।
ਵਾਹ ਜੀ ਵਾਹ। ਸਾਈਡ ਚ ਹੋ ਸੋਨੀ, ਸਾਈਡ ਚ ਹੋ। ਵਾਹ ਜੀ ਵਾਹ। ਕੰਤਾ ਕਿਹੜਾ ਕੱਚਾ ਖਿਡਾਰੀ ਹੈ ਫਿਰ।
ਓਏ, ਇੱਕ ਮਿੰਟ, ਇੱਕ ਮਿੰਟ। ਜਦ ਤੇਰੇ ਨਾਲ ਵਾਅਦਾ ਹੀ ਕਰ ਲਿਆ ਯਾਰ, ਛੱਡ ਕੇ ਆਊਂਗਾ ਤੈਨੂੰ।
ਕਿੰਗ ਕੋਬਰਾ ਬਹੁਤ ਜ਼ਹਿਰੀਲਾ ਸੱਪ ਹੈ ਜੀ।
ਖੜ ਜਾ ਇੱਕ ਮਿੰਟ ਫਿਰ।
ਐਂ ਹੀ ਰੱਖੀਂ, ਐਂ ਹੀ ਰੱਖੀਂ ਕੰਤੇ, ਇੱਕ ਮਿੰਟ। ਨੇੜੇ ਕਰ ਲਈ।
ਹੋਰ ਪਾ ਕਰ ਲਵਾ ਜਾ, ਇਸ ਤਰ੍ਹਾਂ ਐਡੀ ਦੂਰ।
ਵਾਹ ਜੀ ਵਾਹ, ਵਾਹ ਜੀ ਵਾਹ।
ਉਰਾਂ ਨੂੰ ਆ ਜਾ ਹੋਰ।
ਫੜ ਤਾਂ ਰੱਖਿਆ, ਦੇਖ ਕਲੀਅਰ ਫੋਨ ਉਹ ਨਹੀਂ ਹੈਗਾ ਇਹ। ਕੈਪੇਚੀਨੋ।
ਮਾਰੀ ਡੰਗ ਥੱਲੇ।
ਓ ਬੇਟਾ।
ਵਾਹ ਜੀ ਵਾਹ।
ਕਿਉਂ ਗੁੱਸਾ ਕਰ ਰਿਹਾ ਤੂੰ? ਐਨ ਵਧੀਆ ਠੰਡੀ ਜੰਗਲ ਮਾ ਛੱਡ ਕੇ ਆਊਂਗਾ। ਥੋੜੀ ਬਹੁਤ ਮੂਵੀ ਤਾਂ ਬਣਾਣੀ ਪੈਂਦੀ ਹੈ ਪੁੱਤਰਾ।
ਵਾਹ ਜੀ ਵਾਹ। ਕੰਤੇ, ਕਿਹੜਾ ਸੱਪ ਹੈ ਇਹ?
ਇਹ ਦਮਨ।
ਵਾਹ ਜੀ ਵਾਹ। ਦੇਖੋ ਜੀ।
ਇਹ ਦੇਖੀਂ, ਮੈਂ ਛੱਡੂੰਗਾ ਡੰਡਾ ਨਾ, ਮੈਂ ਡੰਗ ਮਾਰਨ ਆਏਗਾ। ਓਏ, ਪਿੱਛੇ ਹੋ ਜਾ, ਇਹ ਕੰਮ ਨਹੀਂ ਕਰਨਾ।
ਉਹ ਵਾਕਈ।
ਕਿਆ ਖਤਰਨਾਕ ਚੀਜ਼ ਹੈ ਨਾ।
ਉਹ ਮਾਰਨਾ ਨਹੀਂ ਕੰਤੇ।
ਨਾ, ਨਾ, ਮਾਰਦਾ ਨਹੀਂ।
ਦੇਖ, ਇਹ ਜਿਹਾ ਕੰਮ ਨਹੀਂ ਕਰਨਾ। ਦੇਖ, ਤੂੰ ਮੇਰਾ ਯਾਰ ਦੋਸਤ ਆ, ਮੈਂ ਤੈਨੂੰ ਪਿਆਰ ਨਾਲ ਭਾਈਆਂ ਵਾਂਗੂ ਛੱਡ ਕੇ ਆਊਂਗਾ।
ਵਾਹ ਜੀ ਵਾਹ।
ਜਿੱਥੇ ਮਰਜ਼ੀ ਨਜ਼ਾਰੇ ਲੈ। ਹਾਏ। ਐ ਨਹੀਂ ਕਰਨਾ।
ਇਹ ਖਤਰਨਾਕ ਹੈ ਜੀ।
ਨਾ।
ਓ ਯਾਰ ਕੰਤਾ ਉਹ ਪਤਾ ਹੁਣ।
ਕੁਲਵੰਤ ਸਿੰਘ ਆਏ। ਲੈ ਬੇਟਾ, ਪੱਪੀ ਲੈ ਲਓ ਤੇਰੀ ਇੱਕ। ਪੱਪੀ ਦੇਗਾ ਕਿ ਨਾ ਦੇਗਾ?
ਡਿਸਕਵਰੀ ਵਾਲਾ ਕੰਮ।
ਹੁਣ ਤੇਰੀ ਲੈਣੀ ਹੈ, ਲੈਣੀ ਆ। ਚੱਕ ਆਏ ਜੀ, ਮੈਨੂੰ ਮੈਡਮ ਮਿਲ ਗਈ, ਮੈਡਮ ਕੀ ਵੀ ਲਈ ਆ। ਰਿਕਾਰਡਿੰਗ ਹੋ ਰਹੀ ਆ, ਵੀਡੀਓ ਨਹੀਂ ਬਣਾਉਂਦੇ।
ਬਿਲਕੁਲ, ਬਿਲਕੁਲ, ਬਿਲਕੁਲ।
ਲੈ, ਫਿਰ ਪੱਪੀ ਲੈ ਕੇ ਦਿਖਾਵਾਂ ਤੇਰੀ।
ਕਿੰਗ ਕੋਬਰਾ ਜ਼ਹਿਰੀਲਾ ਸੱਪ ਆ ਕੰਤੇ, ਬਹੁਤ ਜ਼ਿਆਦਾ ਵੀਰੇ।
ਸ਼ਾਬਾਸ਼।
ਹੰਕਾਰ ਰਿਹਾ ਕੰਤੇ ਸੱਪ ਪੂਰਾ ਹੈ ਨਾ।
ਰਹਿਣ ਦੇ ਚਾਚੂ, ਹੱਥ ਨੂੰ ਆ ਰਿਹਾ ਤੇਰੇ।
ਉਹ ਵੀ ਖਿਡਾਰੀ ਆ, ਉਹ ਕਿਹੜਾ ਕੱਚਾ ਖਿਡਾਰੀ ਆ।
ਦਬਦੇ ਦਬਦੇ ਤਲੇ ਦੇ ਦਬਦੇ।
ਲੱਲਨ ਟੈਨ।
ਲੱਲਨ ਟਾਪ ਹੋ ਗਿਆ, ਹੁਣ ਤਾਂ ਮੂੰਹ ਖੁੱਲ ਗਿਆ।
ਲੈ, ਤੈਨੂੰ ਕਹਿੰਦਾ ਵੀ ਤੇਰੀ ਪੱਪੀ ਲੈਣੀ ਆ ਭੈਣ। ਵੀਡੀਓ ਬਣਾਓ।
ਪਿੱਛੇ
ਵਾਹ ਜੀ ਵਾਹ ਬਾਬੇ।
ਵਾਹ ਜੀ।
ਜੈ ਜੈ ਕਾਲੇ ਬਾਬੇ ਤੇਰੇ।
ਛੱਡ ਨਾ ਦੇ ਢਿੱਲਾ ਹੱਥ ਦੇ।
ਮੰਗੂ।
ਹਾਂ ਬਾਈ।
ਚੀਰਾ ਮਾਰ ਗਿਆ ਫੜਾ।
ਹੈਂ?
ਚੀਰਾ ਮਾਰ ਗਿਆ ਲਾਉਂਦਾ।
ਓਹੋ ਬਾਬੇ।
ਇਹ ਨਾ ਨਾ।
ਡੰਗ ਮਾਰ ਗਿਆ।
ਹਾਂ।
ਡੰਗ ਮਾਰ ਗਿਆ।
ਮੰਗੇ ਤੈਨੂੰ ਬੱਲੇ ਦੇ।
ਕੋਈ ਗੱਲ ਨਹੀਂ, ਕੁਛ ਨਹੀਂ ਬਾਬਾ ਬਾਬਾ।
ਕੀ ਕਰਨਾ ਇਹ ਤੇ ਹੁਣ?
ਡੰਗ ਮਾਰੋ, ਥੋੜਾ ਜਿਹਾ ਲਾ ਦੇ।
ਹੈ?
ਭੈਣ ਚੋਦ ਚੀਰਾ ਲਾ।
ਕਰੀ ਕਰੀ ਚੀਰਾ ਲਾ ਕਰੀ ਚੱਲ।
ਲੈ ਫੜ।